ਜਿਰੀ ਰਾਗ ਮਹੱਲਾ ਪੀਜਾ ਸਤਿਗੁਰ ਮਿਲਿਆ ਫੇਰ ਨਾ ਪਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਭ ਸੰਗਤ ਜੀ ਸਤਿਗੁਰੂ ਤੀਜੇ ਪਾਤਸ਼ਾਹ ਗਰੀਬ ਨਵਾਜ਼ ਕੱਲ ਸ੍ਰੀ ਗੁਰੂ ਅਰਜਨ ਦੇਵ ਦਾ ਸ਼ਹੀਦੀ ਗੁਰਪੁਰਬ ਸ਼ਾਂਤ ਰਸ ਰਹਿ ਕਿਸ ਸਤਗੁਰਾਂ ਨੇ ਕੁਰਬਾਨੀ ਕੀਤੀ ਹੈ ਦੁਨੀਆ ਦੇ ਅੰਦਰ ਧਰਮ ਨੂੰ ਸਰਜੀਤ ਰੱਖਣ ਵਾਸਤੇ ਆਪ ਸਤਿਗੁਰੂ ਜੀ ਮਿਹਰਮਾਨ ਸਤਿਗੁਰਾਂ ਨੇ ਸਾਰਿਆਂ 'ਚ ਪਰਮੇਸ਼ਰ ਦੀ ਜੋਤ ਨੂੰ ਦਿਖਾਉਣ ਵਾਸਤੇ ਗੁਰਸਿੱਖਾਂ ਨੂੰ ਕੋਈ ਵੈਰ ਕਰੀ ਜਾਏ ਵਿਰੋਧ ਕਰੀ ਜਾਏ ਸਾਰਿਆਂ 'ਚ ਵਾਹਿਗੁਰੂ ਦੀ ਜੋਤ ਜਾਣ ਕੇ ਉਸ ਦੇ ਬਾਣੇ 'ਚ ਪ੍ਰਸੰਨ ਰਹਿਣਾ ਹੈ ਇਹ ਧਰਮ ਦਾ ਸਾਕਾ ਹੁੰਦਾ ਹੈ ਇਸ ਪ੍ਰਕਾਰ ਸਾਧ ਸੰਗਤ ਜੀ ਪੂਰਨੇ ਪਾ ਕੇ ਸਤਿਗੁਰੂ ਜੀ ਨੇ ਆਪ ਵਿਖਾਏ ਹਨ ਉਹ ਚੋਜੀ ਪਾਤਸ਼ਾਹ ਜੀ ਦਾ ਕੱਲ ਸ਼ਹੀਦੀ ਗੁਰਪੁਰਬ ਸੰਗਤਾਂ ਨੂੰ ਮਨਾਇਆ ਹੈ ਸੋ ਸਰਗਰੂ ਮਹਾਰਾਜ ਸਾਹਿਬ ਕਿਰਪਾ ਕਰਕੇ ਗੁਰੂ ਅਮਰਦਾਸ ਸਤਿਗੁਰੂ ਜੀ ਪਰਮਪਵਿੱਤਰ ਸਤਵੀ ਅਸ਼ਟਪਦੀ ਉਚਾਰਨ ਕਰਦੇ ਫਰਮਾਉਂਦੇ ਹਨ ਸ੍ਰੀ ਰਾਗ ਮਹੱਲਾ ਪੀਜਾ ਸਤਗੁਰ ਮਿਲਿਆ ਫੇਰ ਨਾ ਪਾਵੇ ਤੇ ਭਾਈ ਗਰੀਬ ਨਵਾਜ਼ ਸਤਗੁਰੂ ਜੀ ਦੇ ਪਾਸ ਸਿੱਖਾਂ ਨੂੰ ਪੁੱਛਿਆ ਕਿ ਗਰੀਬ ਨਵਾਜ਼ ਜੀ 84 ਦੇ ਫੇਰ ਚ ਕਿਵੇਂ ਨਹੀਂ ਪਈਦਾ ਇਹ ਆਵਾਦ ਦੱਸੋ ਆਵਾਗੌਣ ਤੇ ਸਾਰੀ ਦੁਨੀਆ ਪਈ ਰਹਿੰਦੀ ਐ ਇਸ ਤੋਂ ਛੁਟਕਾਰਾ ਕਿਵੇਂ ਹੋ ਸਕਦਾ ਹੈ ਜੰਮਨ ਮਰਨ ਦੇ ਦੁੱਖ ਦੀ ਨਿਵਰਤੀ ਕਿਵੇਂ ਹੋ ਸਕਦੀ ਹੈ ਅਤੇ ਸੱਚੇ ਪਾਤਸ਼ਾਹ ਮਨ ਮਸਤ ਕਿਵੇਂ ਹੋ ਸਕਦਾ ਹੈ ਚਿੱਤ ਕਿਸ ਦੇ ਨਾਲ ਲਾਉਣਾ ਚਾਹੀਦਾ ਹੈ ਅਤੇ ਸਦਾ ਨਵੀਂ ਰਹਿਣ ਵਾਲੀ ਕਿਹੜੀ ਚੀਜ਼ ਹੈ ਮਨ ਚਾਪੇ ਪਰਮੇਸ਼ਰ ਕਿਵੇਂ ਆ ਕੇ ਵਸਦਾ ਹੈ ਉਹਦੀ ਸ਼ਰਨ ਵਿੱਚ ਕਿਵੇਂ ਰਿਹਾ ਜਾਵੇ ਜੀਵਤ ਭਾਵ ਤੋਂ ਕਿਵੇਂ ਮਰਿਆ ਜਾਵੇ ਸੱਚੇ ਪਾਤਸ਼ਾਹ ਨਾਮ ਨੂੰ ਕਿਵੇਂ ਪ੍ਰਾਪਤ ਕਰੀਏ ਅਤੇ ਸੱਚੇ ਪਾਤਸ਼ਾਹ ਮਨ ਚੋਂ ਆਪ ਕਿਵੇਂ ਆ ਕੇ ਵਸਦਾ ਹੈ ਇੱਕ ਮਨਮੁਖ ਜਿਹੜੇ ਰਹਿ ਜਾਂਦੇ ਉਹ ਕਿਉਂ ਖਾਲੀ ਰਹਿ ਜਾਂਦੇ ਹਨ 84 ਦੀ ਯੋਨਾ ਚ ਕਿਉਂ ਫਿਰਦੇ ਹਨ ਭਗਤਾਂ ਦੇ ਮਨ ਚ ਕਿਉਂ ਆਨੰਦ ਹੈ ਇਸ ਪ੍ਰਕਾਰ ਦੇ ਪ੍ਰਸ਼ਨ ਸਿੱਖਣ ਕੀਤੇ ਹਨ ਉਹਨਾਂ ਸਾਰਿਆਂ ਪ੍ਰਸ਼ਨਾਂ ਦਾ ਉੱਤਰ ਸਤਿਗੁਰੂ ਸਹਿਜ ਨਾਲ ਗੁਰੂ ਅਮਰਦਾਸ ਸਾਹਿਬ ਜੀ ਬਖਸ਼ਦੇ ਹੋਏ فرمਉਂਦੇ ਹਨ ਸਤਗੁਰ ਮਿਲਿਆ ਫੇਰ ਨਾ ਪਵੇ ਜੀ ਭਾਈ ਜੇ ਤੁਸੀਂ 84 ਦੇ ਗੇੜੇ ਬਾਤ ਪੁੱਛਦੇ ਹੋ ਗੁਰੂ ਮਹਾਰਾਜ ਸਾਹਿਬ ਸਤਗੁਰੂ ਨਾਨਕਦੇਵ ਮਹਾਰਾਜ ਸਾਹਿਬ ਜੋ ਸਤ ਸਰੂਪ ਹੈ ਗੁਰੂ ਚੇਤਨ ਸਰੂਪ ਹਨ ਗੋ ਗਿਆਨ ਦਾ ਨਾਸ ਕਰਕੇ ਰੂ ਗਿਆਨ ਦਾ ਪ੍ਰਕਾਸ਼ ਕਰਨ ਵਾਲੇ ਜੋ ਸਤਗੁਰੂ ਹਨ ਸਤਗੁਰਾਂ ਦੇ ਨਾਲ ਮਿਲਣੇ ਕਰਕੇ ਫੇਰ ਇਹ ਆਦਮੀ ਜੁਨਾ ਦੇ ਫੇਰ ਚੱਕਰ ਵਿੱਚ ਹਲਦੀਆਂ ਚੰਦਾ ਨੂੰ ਇਸ ਪ੍ਰਕਾਰ ਜੈਸੇ ਹਰਟ ਕੀ ਮਾਲਾ ਟੰਡ ਲਗਤ ਹੈ ਇੱਕ ਸਖਣੀ ਹੋਰ ਹੈ ਇੱਕ ਹੋਰ ਪੇੜ ਭਜਤ ਹੈ ਤੈਸੋ ਹੀ ਇਹ ਖੇਲ ਖਸਮ ਦਾ ਇਹ 84 ਦੇ ਫੇਰ ਕਿੰਨੀ ਪੈਂਦਾ ਜੋ ਸਤਗੁਰਾਂ ਦੇ ਨਾਲ ਮਨ ਦਾ ਮੇਲੀ ਹੋ ਕੇ ਮਿਲ ਜਾਂਦਾ ਹੈ ਜਨਮ ਮਰਨ ਦੁੱਖ ਜਾ ਉਸ ਦੇ ਜਨਮ ਦਾ ਦੁੱਖ ਵੀ ਚਲਿਆ ਜਾਂਦਾ ਮੁੜ ਕੇ ਮਾਤਾ ਦੇ ਗਰਭ ਚ ਪੈ ਕੇ ਨਹੀਂ ਸੜਨਾ ਪੈਂਦਾ ਤੇ ਮਰਨ ਦਾ ਦੁੱਖ ਨਰਕ ਦੇ ਵਿੱਚ ਜਾ ਕੇ ਦੁੱਖ ਨਹੀਂ ਭੋਗਣਾ ਪੈਂਦਾ ਮੌਜਾ ਦੁੱਖ ਵੀ ਚਲਿਆ ਜਾਂਦਾ ਹੈ ਪੂਰੇ ਸ਼ਬਦ ਸਭ ਸੋਜੀ ਹੋਈ ਇਹ ਸੋਜੀ ਮਾਰਾ ਸਾਰੀ ਕਿੱਥੋਂ ਹੁੰਦੀ ਹੈ ਹਜ਼ੂਰ ਕਹਿੰਦੇ ਨੇ ਪੂਰੇ ਗੁਰਾਂ ਦੇ ਸ਼ਬਦ ਕਰਕੇ ਸਮਝ ਹੋਈ ਹੈ ਉਪਦੇਸ਼ ਕਰਕੇ ਆਪੋਂ ਨਹੀਂ ਕਿਸੇ ਨੂੰ ਸਮਝ ਹੋਈ ਕਿ ਮਸਤ ਕਿਵੇਂ ਹੋਈਦਾ ਹੈ ਹਰ ਨਾਮੈ ਰਹੈ ਸਮਾਹ ਮਾਰਾ ਕਹਿੰਦੇ ਨਾਮ ਵਿੱਚ ਭਾਈ ਮਸਤ ਹੋ ਰਹੀਦਾ ਜਿਸ ਦਾ ਮਨ ਨਾਮ ਤੇ ਮਿਲਿਆ ਰਹੇ ਉਹਨੂੰ ਐਸੀ ਮਸਤੀ ਚੜਦੀ ਹੈ ਇਹ ਜਿਹਨੇ ਦੁਨੀਆਂ ਦੇ ਮਸਤਾਨੇ ਕੋਈ ਸੁੱਖਾ ਪੀਂਦਾ ਹੈ ਕੋਈ ਪੋਸਤ ਪੀਂਦਾ ਹੈ ਕੋਈ ਫੀਮ ਖਾਂਦਾ ਹੈ ਕੋਈ ਸ਼ਰਾਬ ਪੀਂਦਾ ਹੈ ਇਹ ਖੁਦਮਸਤੀ ਇਹਨੂੰ ਮਤਸਵੇ ਜੇ ਅੰਤਰ ਸਾਤ ਲਜਾਤੇ ਹੈ ਇਹ ਖੁਦ ਆਤਮਨੰਦੀ ਮਾਸੀ ਤੋਂ ਬਿਨਾ ਅੰਤ ਨੂੰ ਨਰਕ ਚ ਜਾਣ ਵਾਲੇ ਲੋਕ ਹਨ ਸੋ ਪਰਮੇਸ਼ਵਰ ਦੀ ਸਰੂਪ ਦੀ ਪ੍ਰਾਪਤੀ ਦੀ ਜਿਹੜੀ ਮਸਤੀ ਹੈ ਉਹ ਨਾਮ ਕਰਕੇ ਪਰਮੇਸ਼ਵਰ ਚ ਮਸਤ ਹੋ ਕੇ ਲੀਨ ਹੋ ਰਿਹਾ ਜਾਂਦਾ ਹੈ ਫਾਰਸੀ ਚ ਸਮਾਇ ਨਾਮ ਮਸਤੀ ਦਾ ਹੁੰਦਾ ਹੈ ਸੰਸਕ੍ਰਿਤ ਚ ਸਮਾਇ ਨਾਮ ਮਿਲਣ ਦਾ ਹੁੰਦਾ ਹੈ ਪਰਮੇਸ਼ਰ ਦੇ ਨਾਮ ਕਰਕੇ ਮਸਤ ਹੋ ਕੇ ਮਿਲਿਆ ਰਹਿੰਦਾ ਹੈ ਮਨ ਮੇਰੇ ਸਤਿਗੁਰ ਸਿਉ ਚਿਤ ਲਾ। ਮਨ ਚਿਤ ਕਿਸ ਨਾਲ ਲਾਈਏ ਤਹ ਮਹਾਰਾਜ ਫਰਮਾਉਂਦੇ ਨੇ ਪਹਿਲੇ ਪਿਆਰਿਆ ਮੇਰੇ ਮਨ ਮੰਗੇ ਅਜੀਜ਼ ਸਤਿਗੁਰੂ ਸਾਹਿਬ ਦੇ ਨਾਲ ਚਿਤ ਦੀ ਬਿਰਤੀ ਨੂੰ ਲਾ ਹੋਰ ਪਾਸੋਂ ਛੱਡ ਕੇ ਨਿਰਮਲ ਨਾਮ ਸਾਧ ਨਗਤਨੋ ਸਲਾ ਨਵੀਨ ਵਸਤੂ ਕਿਹੜੀ ਐ ਮਹਾਰਾਜ ਕਹਿੰਦੇ ਉਜਲ ਮਨ ਨੂੰ ਕਰਨੋ ਵਾਲਾ ਮਨ ਵਿਖੇਪ ਅਵਰਨ ਦੀ ਮੈਲ ਨੂੰ ਧੋਣ ਵਾਲਾ ਉਜਲ ਨਾਮ ਮਹਾਰਾਜ ਦਾ ਸਦਾ ਨਵੀਨ ਰਹਿਣ ਵਾਲਾ ਹੈ ਕਦੇ ਪੁਰਾਣਾ ਨਹੀਂ ਹੋਵਾ ਹੁੰਦਾ ਸੱਚ ਪੁਰਾਣਾ ਹੋਵੇ ਨਹੀਂ ਸੱਚਾ ਨਾਮ ਕਦੇ ਪੁਰਾਣਾ ਨਹੀਂ ਹੁੰਦਾ ਕਿ ਚਹਾਂ ਜੁਗਾਂ ਦੇ ਜੀਵਾਂ ਦਾ ਆਧਾਰ ਕਰਕੇ ਹੁਣ ਪੁਰਾਣਾ ਹੋ ਗਿਆ ਹੁਣ ਸਦਾ ਨਵੀਨ ਸਰੂਪ ਹੈ ਆਪ ਵਸੈ ਮਨਿਆ ਜਿਨ੍ਹਾਂ ਦੇ ਮਨ ਚ ਪਰਮੇਸ਼ਰ ਦਾ ਨਾਮ ਸਾਬ ਸੰਗੇਤ ਜੀ ਵਸਦਾ ਹੈ ਉਹ ਸਦਾ ਨਵਤਨ ਨਿਤ ਨਵਾਂ ਜੋ ਸਹਿ ਮੇਰਾ ਹੈ ਸਹਿ ਮੇਰਾ ਨਿਤ ਨਵਾਂ ਸਦਾ ਸਦਾ ਦਾ ਪਾਰ ਉਹ ਨਵੀਨ ਸਰੂਪ ਮਹਾਰਾਜ ਜੀ ਇਕ ਰਸ ਲੈਣ ਵਾਲਾ ਉਹਨਾਂ ਦੇ ਮਨਚਾ ਆ ਪਾ ਕੇ ਬਸ ਜਾਂਦਾ ਹੈ ਰਹਾਉ ਹਰ ਜੀਉ ਰੱਖੋ ਆਪਣੀ ਸ਼ਰਣਾ ਜੇ ਸੰਵਾਦ ਪੁੱਛਦੇ ਹੋ ਤਾਂ ਕਿਹਦੀ ਸ਼ਰਨ ਪਈਏ ਤਾਂ ਮਹਾਰਾਜ ਦੀ ਸ਼ਰਨ ਪੈਣਾ ਚਾਹੀਦਾ ਹੈ ਰਹਾਉ ਦਸਰਾਮ ਦੇ ਕੇ ਦੱਸਦੇ ਹਾਂ ਨੇ ਕਿ ਹਰੀ ਅਕਾਲ ਪੁਰਖ ਵਾਹਿਗੁਰੂ ਜੀ ਸਾਨੂੰ ਆਪ ਦੀ ਸ਼ਰਨ ਵਿੱਚ ਰੱਖੋ ਜਿਉਂ ਰੱਖ ਹੈ ਤਿਉਂ ਰਹਿਣਾ ਜਿਹੜਾ ਸ਼ਰਨ ਪਿਆ ਹੁੰਦਾ ਉਹ ਹੰਕਾਰ ਨਹੀਂ ਕਰ ਸਕਦਾ ਕਿ ਮੈਂ ਹੀ ਨਹੀਂ ਕਰਨਾ ਜਿਵੇਂ ਮਾਰਾ ਸਾਨੂੰ ਰੱਖਣਾ ਕਰੋ ਅਸੀਂ ਉਸੇ ਪ੍ਰਕਾਰ ਰਹਿਣਾ ਕਰਾਂਗੇ ਜੇ ਭੁੱਖ ਦੇਹ ਤਈ ਤੇਹੀ ਰਾਜ ਦੁੱਖ ਵਿੱਚ ਸੂਖ ਮਨਾਈ ਸਦਾ ਪ੍ਰਸੰਨ ਰਹਾਂਗੇ ਜੇ ਸੁਖ ਦੇ ਤੁਝੇ ਰਾਹੀ ਦੁੱਖ ਪੀਤੀਏ ਕਿ ਹਾਈ ਹਰ ਹਾਲ ਤੇ ਤੇਰੀ ਸ਼ਰਨ ਵਿੱਚ ਰਹਾਂਗੇ ਇਓ ਮਹਾਰਾਜ ਜਿਵੇਂ ਸਾਨੂੰ ਰੱਖੋ ਆਪਦੀ ਰਜ਼ਾ ਮੰਨ ਕੇ ਪ੍ਰਸੰਨ ਹੋ ਕੇ ਰਹਿਣਾ ਕਰਦੇ ਹਾਂ ਜੈਲਾਖੇ ਤੈਂ ਬਕੁੰਟ ਸਾਨ ਜਿੱਥੇ ਰੱਖਿਆ ਸੀ ਉਹੀ ਬਕੁੰਟ ਸਮਝਦੇ ਆਂ ਇਹ ਪਰਮੇਸ਼ਰ ਇਓ ਜਿਸ ਪ੍ਰਕਾਰ ਰੱਖੋ ਸਾਡਾ ਰਹਿਣਾ ਹੁੰਦਾ ਹੈ ਗੁਰ ਕਹਿਬਦ ਜੀਵਤ ਮਰੇ ਜੀਵਤ ਭਾਵ ਤੋਂ ਮਾਰੇ ਕਿਵੇਂ ਮਰਿਆ ਜਾਂਦਾ ਹੈ ਹਜੂਰ ਕਹਿੰਦੇ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰਕੇ ਜੀਵੁਨੇ ਵੱਲੋਂ ਜੀਵ ਮਰਦਾ ਹੈ ਪਰਮੇਸ਼ਰ ਦਾ ਰੂਪ ਹੋ ਜਾਂਦਾ ਹੈ ਗੁਰਮੁਖ ਪਵ ਜਲ ਤਰਨਾ ਇਸ ਪ੍ਰਕਾਰ ਜਿਹੜੇ ਗੁਰਮੁਖ ਹਨ ਰੋਮ ਰੋਮ ਪਰਮੇਸ਼ਰ ਨੂੰ ਭਜਾਉਣ ਵਾਲੇ ਬੈਰ ਵਿਰੋਧ ਮੀਟਣ ਵਾਲੇ ਸਭ ਦੀ ਧੂੜ ਹੋਣ ਵਾਲੇ ਉਹਨਾਂ ਨੇ ਸੰਸਾਰ ਤੋਂ ਪਾਈ ਸਮੁੰਦਰ ਤੋਂ ਕਰਨਾ ਕੀਤਾ ਹੈ ਜੋ ਗੁਰਮੁਖ ਸੁਭਾਅ ਵਾਲਾ ਬਣਦਾ ਹੈ ਉਹਨਾਂ ਨੂੰ ਵੀ ਸੰਸਕਾਰ ਸੰਦੋ ਕਰਨਾ ਹੈ ਵੱਡਾ ਭਾਗ ਨਾ ਉਪਾਈਐ ਵੱਡੇ ਭਾਗ ਉਹਨਾਂ ਦੇ ਨੇ ਜੋ ਪਰਮੇਸ਼ਰ ਦੇ ਨਾਮ ਨੂੰ ਪਾਉਂਦੇ ਹੈ ਗੁਰਮਤ ਸਬਦ ਸੁਹਾਈ ਇਹ ਗੁਰੂ ਸਾਹਿਬ ਦੀ ਮਤ ਸਿੱਖਿਆ ਦੁਆਰਾ ਸ਼ਬਦ ਦੀ ਕਮਾਈ ਕਰਕੇ ਸੁਭ ਨੀਕ ਜੀਵਨ ਹੁੰਦਾ ਹੈ ਲੋਕ ਪਰਲੋਕ ਵਿੱਚ ਆਪੇ ਮਨ ਵਸਿਆ ਪ੍ਰਭ ਕਰਤਾ ਇਹ ਭਾਈ ਉਹਨਾਂ ਦੇ ਮਨ 'ਚ ਆਪ ਹੀ ਕਰਤਾ ਪ੍ਰਭ ਆ ਕੇ ਵਸ ਗਿਆ ਹੈ ਸਹਜੇ ਰਹਾ ਸਮਾਈ ਜੀਰਾ ਸਹਿਜ ਗਿਆਨ ਵਿੱਚ ਸਹਿਜ ਸਰੂਪ ਵਿੱਚ ਸਹਿ ਸ਼ਾਂਤੀ ਵਿੱਚ ਸਹਿ ਸੰਤੋਖ ਵਿੱਚ ਸਹਿ ਧਰਮ ਵਿੱਚ ਮਨ ਲੀਨ ਹੋਇਆ ਰਹਿਦਾ ਮਸਤੋਕ ਇੱਕ ਨਾ ਮਨਮੁਖ ਸ਼ਬਦ ਨਾ ਭਾਵੈ ਇੱਕ ਉਹ ਮਨਮੁਖਾਨਗੇ ਪੁਰਖ ਮਨ ਦੇ ਆਖੇ ਲੱਗਣ ਵਾਲੇ ਕਹਿੰਦਾ ਜਿਵੇਂ ਮੇਰਾ ਮਨ ਕਹਿੰਦਾ ਮੈਂ ਤਾਂ ਓਵੇਂ ਕਰੂੰ ਮਨ ਦੇ ਵਕਾਰ ਨਹੀਂ ਛੱਡਦਾ ਮਨ ਦੇ ਔਗਣ ਨਹੀਂ ਛੱਡਦਾ ਮਨ ਦੇ ਾਇਬ ਨਹੀਂ ਛੱਡਦਾ ਇਹਨਾਂ ਇਹੋ ਜਿਹੇ ਮਨੁਖਾਂ ਪੁਰਖਾਂ ਨੂੰ ਗੁਰੂ ਸਾਹਿਬ ਦਾ ਉਪਦੇਸ਼ ਚੰਗਾਈ ਨਹੀਂ ਲੱਗਦਾ। ਬੰਦਨ ਬੰਦ ਪਵਾਇਆ। ਉਹ ਅੱਗੇ ਮਨੁੱਖਾ ਦੇ ਬੰਦਨਾਂ 'ਚ ਵੱਜੇ ਹੋਏ ਐ। ਹੁਣ ਜਿਨੇ ਸੰਚਿਤ ਕਰਮ ਹਨਗੇ ਉਹਨਾਂ ਬੰਦਨਾਂ 'ਚ ਵੱਜੇ ਹੋਏ ਐ। ਕਿਰੇ ਮਾਨ ਕਰਮਾਂ ਕਰਕੇ ਸੰਚਿਤ ਕਰਮ ਬਣਦੇ ਐ। ਸੰਚਿਤ ਕਰਮਾਂ ਕਰਕੇ ਪਰਾਲব্ধ ਕਰਮ ਬਣਦੇ ਹਨ। ਪਰਾਲব্ধ ਕਰਕੇ ਜਦੋਂ ਭੋਗੀ ਜਾਂਦੀ ਐ ਫਿਰ ਜੂਨਾ ਦੇ ਬੰਦਨਾਂ 'ਚ ਇਸ ਨੂੰ ਪਵਾਇਆ ਜਾਂਦਾ ਹੈ। ਇਉਂ ਬੰਦਨ ਕਾਮਕਰੋਧ ਦੇ ਬੰਨ੍ਹ ਪਏ ਰਹਿੰਦੇ ਹੈ। ਅਤੇ ਕਾਰਤਾ ਕਰਤਾ ਭੁਗਤਾ ਬਣੇ ਦੇ ਬੰਧਨ ਪਏ ਰਹਿੰਦੇ ਐ ਹੰਤਾ ਮਮਤਾ ਦੇ ਬੰਧਨ ਪਏ ਰਹਿੰਦੇ ਐ ਬੰਨ ਕੇ ਅੰਤ ਨੂੰ ਜੂਨਾ ਚ ਪੁਹਾਇਆ ਜਾਂਦਾ ਇਕਈ ਕਰਕੇ ਲੱਖ 84 ਹੀ ਫਿਰ ਫਿਰ ਆਵੇ ਫਿਰ ਮਾਰਾ ਜੂਨਾ ਕਿੰਨੀਆਂ ਕਹ ਕਹਿੰਦੇ 84 ਲੱਖ ਜੂਨਾ ਹੈ ਮੁੜ ਮੁੜ ਕੇ ਆਉਂਦਾ ਰਹਿੰਦਾ ਹੈ ਸੁਖਦੇਵ ਨੇ ਆਪਦੇ ਬਾਪ ਨੂੰ ਕਿਹਾ ਸੀ اے ਪਿਤਾ ਮੇਰੇ ਨਾਲ ਮੋਹ ਨਾ ਕਰ ਮੈਂ ਆਪਦੇ 100 ਜਨਮ ਦਾ ਮੈਨੂੰ ਗਿਆਨ ਹੈ ਇੱਕ ਜਨਮ ਵਿੱਚ ਮਾਰਾ ਮੈਂ ਗਦਾ ਬਣਿਆ ਗਦਾ ਬਣ ਕੇ ਮੈਂ ਲਾਗਾ ਲਗਾ ਹੋਇਆ ਸੀ ਜਿੰਨਾ ਚਿਰ ਮੈਂ ਕੰਮ ਦਿੰਦਾ ਰਿਹਾ ਉਹਨਾਂ ਚ ਧੋਬੀ ਮੇਰੇ ਲੀਡਿੰਗ ਰਾਕੇ ਧੋ ਕੇ ਲਿਆਉਂਦਾ ਰਿਹਾ ਘਾੜ ਤੋਂ ਜਦੋਂ ਮੈਂ ਤੁਰਨੋਂ ਰਹਿ ਗਿਆ ਉਦੋਂ ਧੋਬੀ ਮੈਨੂੰ ਗਾਰੇ ਚ ਖੁਬਾ ਜਾਣ ਕੇ ਉੱਥੇ ਹੀ ਛੱਡ ਗਿਆ ਲਾਗਾ ਲਗਾ ਹੋਇਆ ਸੀ ਕਾ ਮੇਰੇ ਤਾਂ ਹੀ ਚੂਣ ਚੂਣ ਕੇ ਖਾਣ ਤੇ ਲੋਕ ਮੇਰੇ ਤੋਂ ਦੀ ਪੈਰ ਆਖ ਰੱਖਾ ਕੇ ਤੁਰਨ ਲੱਗ ਗਏ ਇਸ ਪ੍ਰਕਾਰ ਮੈਂ ਕਈ ਦਿਨ ਦੁੱਖ ਭੋਗਿਆ ਉੱਥੇ ਹੀ ਮਰ ਗਿਆ ਗਾਰੇ ਚ ਖੁਬਾ ਹੋਇਆ ਕਿਉਂ ਮੈਂ ਗਦੇ ਦੀ ਜੂਨ ਭੋਗ ਕੇ ਬੜਾ ਦੁੱਖ ਭੋਗ ਗਿਆ ਫਿਰ ਕਹਿੰਦਾ ਮੈਂ ਬਿੱਲੇ ਦੀ ਜੂਨ ਪਾਈ ਕਈ ਵਾਰੀ ਬਿੱਲਿਆਂ ਨੇ ਇਹ ਬੈਰ ਕਰਦੇ ਝੋਟਿਆਂ ਵਾਂਗੂ ਬਿੱਲਾ ਜਾਣ ਕੇ ਮੈਨੂੰ ਗਲ ਘੁੱਟ ਕੇ ਬਿੱਲੇ ਮਾਰ ਜਾਇਆ ਕਰਦੇ ਇਸ ਪ੍ਰਕਾਰ ਕਈ ਜਾਨ ਨੂੰ ਬਿੱਲਿਆਂ ਦੇ ਭੋਗੇ ਫਿਰ ਉਸੇ ਪ੍ਰਕਾਰ ਮੈਂ ਕਈ ਜਾਨ ਨੂੰ ਹੋਰ ਭੋਗੇ ਇਉਂ 100 ਜਨਮ ਸੁਖ ਦੇ ਉਹਨਾਂ ਆਪਦਾ ਜਨਮ ਗਨਾਇਆ ਵਿਆਸ ਰਿਖੀ ਨੂੰ ਸੋ ਹਯੂਰ ਫਰਮਾਉਂਦੇ ਹਨ ਲੱਖ 84 ਹੀ ਫਿਰ ਫਿਰ ਆਵੇ 84 ਲੱਖ ਜੁਨ ਜੀ ਬਾਰ ਬਾਰ ਫਿਰ ਫਿਰ ਕੇ ਫੇਰਿਆਂ ਚ ਆਉਂਦਾ ਜਾਂਦਾ ਹੈ ਵਿਰਥਾ ਜਨਮ ਗਵਾਇਆ ਆਪ ਦਾ ਜਨਮ ਮੂਖਾ ਜਨਮ ਪਾ ਕੇ ਵਿਰਥੀ ਗਵਾ ਲਿਆ ਦੁਸ਼ਿਆਂ ਦੇ ਪ੍ਰੈਣ ਹੋ ਕੇ ਭਗਤਾ ਮਨ ਆਨੰਦ ਹੈ ਜੋ ਮਹਾਰਾਜੀ ਭਗਤੀ ਕਰਨ ਵਾਲੇ ਉਹਨਾਂ ਦੇ ਮਨ ਚ ਵਾਹਿਗੁਰੂ ਦਾ ਆਨੰਦ ਪ੍ਰਗਟ ਹੈ ਸੱਚੇ ਸ਼ਬਦ ਰੰਗ ਰਾਤੇ ਉਸ ਸੱਚੇ ਗੁਰਾਂ ਦੇ ਉਪਦੇਸ਼ ਕਰਕੇ ਵਾਹਿਗੁਰੂ ਦੇ ਪ੍ਰੇਮ ਰੰਗ ਚ ਰਤੇ ਹੋਏ ਹਨ आनंदेन गुण गावे सद् निर्मल सदा ਉਹਨਾਂ ਦੇ ਮਨ ਸ਼ੁੱਧ ਹੈ ਉੱਜਲ ਪਰਮੇਸ਼ਰ ਦੇ ਗੁਣਾ ਨੂੰ ਗਾ ਕੇ ਆਪ ਪਾਪਾਂ ਦੀ ਮਾਇਤ ਤੋਂ ਨਿਰਮਲ ਹੋ ਗਏ ਐ ਦਰਮਦ ਪਾਪ ਕਲੇਵਰ ਧੋਤਾ ਜਿਹੜਾ ખોਟੀ ਮਤਵਾਵੇ ਪਾਪ ਸੀ ਦੇ ਦੇ ਉਹ ਸਾਰੇ ਧੋਲੇ ਉਹਨਾਂ ਨੇ ਸਹਿਜੇ ਨਾਮ ਸਮਾਤੇ ਸ੍ਰੀ ਗੁਰੂ ਮਹਾਰਾਜ ਦੇ ਨਾਮੀ ਸਰੂਪ ਵਿੱਚ ਸਮਾਏ ਰਹਿੰਦੇ ਮਿਲੇ ਰਹਿੰਦੇ ਹਾਂ ਗੁਰਮੁਖ ਅੰਮ੍ਰਿਤ ਬਾਣੀ ਬੋਲਹਿ ਗੁਰਮੁਖ ਮਹਾਰਾਜ ਕੀ ਬਚਨ ਬੋਲਦੇ ਆ ਕਈ ਨਿੰਦਿਆ ਕਰਦੇ ਆ ਚੁਗਲੀ ਕਰਦੇ ਆ ਕਿਸੇ ਨੂੰ ਕੌੜਾ ਬੋਲਦੇ ਆ ਦੁਖਦਾਇਕ ਬੋਲਦੇ ਆ ਝਗੜਾ ਪਾਉਂਦੇ ਆ ਕਹਿੰਦੇ ਨਹੀਂ ਭਈ ਗੁਰਮੁਖਾਂ ਦਾ ਇਹ ਸੁਆ ਨਹੀਂ ਗੁਰਮੁਖ ਤਾਂ ਅੰਮ੍ਰਿਤ ਕਰਨ ਵਾਲੀ ਮਹਾਰਾ ਜੀ ਅੰਮ੍ਰਿਤ ਰੂਪ ਬਾਣੀ ਰਸਨਾ ਤੋਂ ਬੋਲਦੇ ਗੁਰਸਨਾ ਅੰਮ੍ਰਿਤ ਬੋਲਦੀ ਹਰਨਾਮ ਸੁਹਾਗੀ ਜਿੰਨਾ ਸੁਣਾ ਸੁਣ ਸਿੱਖਾ ਗੁਰ ਮੰਨਿਆ ਤਨਾ ਭੁਖ ਸਭ ਜਾਵੀ ਗੁਰਮੁਖ ਜਿਹੜਿਆਂ ਗੁਰੂ ਸਾਹਿਬ ਦੀ ਅਮਰ ਕਰਨ ਵਾਲੀ ਬਾਣੀ ਨੂੰ ਰਸਨਾ ਕਰਕੇ ਬੋਲਦੇ ਹਨ ਸਭ ਆਤਮ ਰਾਮ ਪਛਾਣ ਉਹਨਾਂ ਦਾ ਫੇਰ ਕਿਸੇ ਨਾਲ ਵੈਰ-ਵਿਰੋਧ ਹੋਊ ਕਹਿੰਦੇ ਨਹੀਂ ਸਾਰਿਆਂ ਦੀ ਆਤਮਾ ਜੋ ਤ੍ਰਿਯਾ ਪਦ ਦਾ ਲਖਰ ਰੂਪ ਹੋ ਤੁੰਗ ਪਦ ਦਾ ਲਖਰ ਰੂਪ ਜੋ ਸਾਖੀ ਰੂਪ ਹੈ ਤੇ ਜੋ ਤਤ ਪਦ ਦਾ ਲਖਰ ਰੂਪ ਹੋ ਜੋ ਅਦਵਾਇ ਨੰਦਰੂਪ ਹੈ ਉਹ ਰਾਮ ਹੈ ਸਾਰੇ ਬ੍ਰਹਮੰਡ ਦਾ ਮਾਲਕ ਰਾਮ ਪਿੰਡਾਂ ਦਾ ਮਾਲਕ ਆਤਮਾ ਸਾਰਿਆਂ ਕੀ ਕੋਈ ਬ੍ਰਹਮ ਆਤਮਾ ਸੱਚੇ ਮੰਦਰੂਪ ਨੂੰ ਪਛਾਣਿਆ ਹੈ ਉਹਨਾਂ ਨੇ ਏਕੋ ਸੇਵਨ ਏਕ ਆਰਾਧ ਹੈ ਇੱਕ ਵਾਹਿਗੁਰੂ ਦਾ ਹੀ ਉਹ ਸੇਵਨ ਸਰੀਰ ਕਰਕੇ ਭਜਨ ਕਰਦੇ ਆ ਅਤੇ ਇਸ ਨੂੰ ਮਨ ਕਰਕੇ ਆਰਾਧਿਆ ਭਾਵਨਾ ਨਾਲ ਚੇਤੇ ਕਰਦੇ ਹਨ ਗੁਰਮੁਖ ਅਕਾਥ ਕਥਾਣੀ ਗੁਰਮੁਖ ਅਖੀਰ ਕਹਿਣ ਤੋਂ ਰਹਿਤ ਕਥਾ ਹੈ ਵਾਹਿਗੁਰੂ ਦੇ ਸਰੂਪ ਜੀ ਲੀਨ ਹੁੰਦੇ ਹੈ ਫਿਰ ਵਾਹਿਗੁਰੂ ਦੇ ਅਕਾਥ ਕਥਾ ਨੂੰ ਜੋ ਸ਼ਕਤੀ ਵਰਤੀ ਕਰਕੇ ਕਹੀ ਨਹੀਂ ਜਾਂਦੀ ਲਖਣਾ ਵਰਤੀ ਦੁਆਰਾ ਵਿਗਿਆਸਮ ਉਹਦੇ ਹਿਰਦਿਆਂ 'ਚ ਵਸਾ ਦਿੰਦੇ ਐ ਐਸੀ ਕਥਾ ਗੁਰੂ ਕੋ ਕਹਿੰਦੇ ਹਨ ਸੱਚਾ ਸਾਹਿਬ ਸੇਵੀਐ ਇਹ ਭਾਈ ਉਹ ਸੱਚਾ ਸਾਹਿਬ ਮਾਣ ਵਰਤੀ ਦੁਆਰਾ ਸਹਿਬ ਹੈ ਕੋਸ ਪਰਮੇਸ਼ਰ ਦਾ ਸੇਵਨ ਕਰੀਏ ਗੁਰਮੁਖ ਵਸੈ ਮਾਨਿਆ ਗੁਰਮੁਖਾਂ ਦੀ ਸੰਗਤ ਕਰਕੇ ਮਨ ਚ ਆ ਕੇ ਵਸਦਾ ਹੈ ਸਦਾ ਰੰਗ ਰਾਤੇ ਸੱਚ ਸਿਉ ਜਿਹੜੇ ਭਾਈ ਸਦਾ ਪ੍ਰੇਮ ਰੰਗ ਚ ਰਤੇ ਹਨ ਸੱਚੇ ਨਾਮ ਦੇ ਸਾਥ ਆਪਣੀ ਕਿਰਪਾ ਕਰੇ ਮਿਲਾ ਉਹਨਾਂ ਤੇ ਵਾਹਿਗੁਰੂ ਕਿਰਪਾ ਦ੍ਰਿਸ਼ਟੀ ਕਰਕੇ ਆਪ ਦੇ ਨਾਲ ਮੇਲ ਲੈਂਦਾ ਹੈ ਆਪੇ ਕਰੇ ਕਰਾਏ ਆਪੇ ਉਥੇ ਗੁਰਮੁਖਾਂ ਦੀ ਨਿਗਾਹ ਵਿੱਚ ਕਰਨ ਵਾਲਾ ਵੀ ਪੈਦਾ ਆਪ ਹੈ ਕਰਾਉਣ ਵਾਲਾ ਵੀ ਪਲਣਾ ਆਪ ਹੈ ਪਲੋਂ ਕਰਨ ਵਾਲਾ ਵੀ ਆਪ ਹੈ ਇੱਕ ਨਾ ਸੁਤਿਆਂ ਦੇ ਜਗਾ ਆਪ ਹੀ ਸਤਿਗੁਰੂ ਹੋ ਕੇ ਉਪਦੇਸ਼ ਕਰਦਾ ਹੈ ਆਪ ਹੀ ਸਿੱਖਾਂ ਦੇ ਪਾਸੋਂ ਮੰਨਣ ਕਰਾਉਂਦਾ ਹੈ ਆਪ ਹੀ ਇਹਨੂੰ ਵਿਹਾਸਨ ਕਰਾਉਂਦਾ ਹੈ ਇੱਕ ਜਿਹੜਿਆ ਵਿਗਿਆਦਨੀ ਸੁਤੇ ਪਏ ਹੈ ਉਹਨਾਂ ਨੂੰ ਗਿਆਨ ਵਾਸਤਾ ਜਿਗਾ ਦੇਂਦੇ ਆ ਮਹਾਰਾਜ ਸਾਹਿਬ ਜੀ ਆਪੇ ਮੇਲ ਮਿਲਾਏ ਦਾ ਆਪਣੇ ਸਰੂਪ ਦੇ ਮੇਲ ਚ ਗੁਰਾਂ ਦੁਆਰਾ ਮੇਲ ਮਿਲਾ ਲੈਂਦਾ ਹੈ ਨਾਨਕ ਸ਼ਬਦ ਸਮਾ ਇਹਨਾਂ ਨੂੰ ਮੇਲ ਦਾ ਗੁਰੂ ਸਾਹਿਬ ਜੀ ਕਹਿੰਦੇ ਜਿਹੜੇ ਗੁਰੂ ਸਾਹਿਬ ਦੇ ਸ਼ਬਦ ਕੀ ਲੀਨ ਹੋ ਜਾਂਦੇ ਆ ਵਾਹਿਗੁਰੂ ਦੇ ਸ਼ਬਦ ਕੇ ਅਪਹੀਦ ਹੁੰਦੇ ਹਨ ਸ੍ਰੀ ਰਾਗ ਮਹੱਲਾ ਤੀਜਾ ਸਤਗੁਰ ਸੇਵਿਆ ਮਨ ਨਿਰਮਲਾ ਸਕੀਰ ਕਾਂਸ਼ੇ ਜੀ ਮਨ ਸੁਧ ਕਿਵੇਂ ਹੁੰਦਾ ਹੈ ਮਾਰਾ ਕਹਿੰਦੇ ਨੇ ਸਤਗੁਰਾਂ ਦੀ ਸੇਵਾ ਕਰਨੇ ਕਰਕੇ ਭਾਈ ਮਨ ਨਿਰਮਲ ਹੁੰਦਾ ਹੈ 12 ਸਾਲ ਗੁਰੂ ਮਾਰਾ ਸਾਹਿਬ ਜਲ ਭਰਦੇ ਰਹੇ ਹਨ ਬਿਆਸਾ ਚੋ ਲਿਆ ਕੇ ਗੁਰੂ ਅਮਰਦਾਸ ਜੀ ਗੁਰੰਗਲ ਸਾਹਿਬ ਦਾ ਸਵਾ ਪੈਰ ਦੇ ਤੜਕੇ ਇਸ਼ਨਾਨ ਕਰਾਇਆ ਕਰਦੇ ਇਸ ਪ੍ਰਕਾਰ ਫਿਰ ਲੰਗਰ ਦਾ ਪਾਣੀ ਧੋਦੇ ਰਹਿੰਦੇ ਸੇਵਾ ਕਰਦੇ ਰਹਿੰਦੇ ਕਿਉਂ ਭਾਈ ਸਤਗੁਰਾਂ ਦੀ ਸੇਵਾ ਕਰਨ ਨਾਲ ਮਨ ਸ਼ੁੱਧ ਹੋ ਜਾਂਦਾ ਹੈ ਬੇ ਪਵਿੱਤ ਸਰੀਰ ਉਹ ਸਰੀਰ ਵੀ ਉਹਨਾਂ ਦੇ ਪਵਿੱਤਰ ਹੋ ਗਏ ਮਨ ਵੀ ਸੁਧ ਹੋ ਗਏ ਵਕਾਰਾਂ ਵੱਲੋਂ ਸਰੀਰ ਵੀ ਔਗਣਾ ਤੋਂ ਰਹਿਤ ਹੋ ਗਏ ਇੰਨੇ ਪਵਿੱਤਰ ਹੋ ਗਏ ਗੁਰੂ ਅਮਰਦਾਸ ਦੇ ਪਿਛਲ ਕੂਰੀ ਸਵਾ ਕੋ ਮਹਾਰਾ ਜਰਿਆ ਕਰਦੇ ਖੰਡੂਰ ਸਾਹਿਬ ਤੋਂ ਗੁਰੂ ਸਾਹਿਬ ਦੇ ਦਰਬਾਰ ਵੱਲ ਕੰਡ ਨਹੀਂ ਸੀ ਕਰਦੇ ਜਿਸ ਵੇਲੇ 3 ਮੀਲ ਤੁਰ ਕੇ ਮਹਾਰਾ ਜਾਂਦੇ ਉੱਥੋਂ ਜਾ ਕੇ ਨਮਸਕਾਰ ਕਰਕੇ ਫਿਰ ਬਿਆਸਾ ਵੱਲ ਨੂੰ ਮੂੰਹ ਕਰਦੇ ਉਹਨਾਂ ਸਾਹਿਬ ਗੁਰਦੁਆਰਾ ਬਣਿਆ ਹੋਇਆ ਹੈ ਉੱਥੇ ਮਹਾਰਾ ਸਾਹਿਬ ਪਿਛਲੀ ਕੂਰੀ ਤੁਰੇ ਜਾਂਦੇ ਸੀ ਹੋਰ ਸਿੱਖ ਵੀ ਨਾਲ ਸਨ ਉਹ ਸੋਗਿਤ ਮਹਾਰਾ ਦੇ ਚਰਨਾਂ ਨਾਲ ਕਿਸੇ ਮੁਰਦੇ ਦੀ ਹੱਡੀ ਲੱਗੀ। ਉਹ ਹੱਡੀ ਲੱਗਣ ਨਾਲ ਉਹ ਜਿਹੜਾ ਨਰਕ 'ਚ ਪਿਆ ਸੀ ਉਹ ਜੂਨਾ ਤੋਂ ਛੁਟ ਕੇ ਮਹਾਰਾ ਸਾਹਮਣੇ ਆ ਕੇ ਚਤੁਰ ਪੁਜੀ ਵਿਸ਼ਨੂੰ ਦਾ ਰੂਪ ਧਾਰ ਕੇ ਆ ਖੜਾ ਹੋਇਆ ਕਿ ਮਹਾਰਾ ਤੁਹਾਡੇ ਚਰਨ ਛੋਣ ਨਾਲ ਮੈਂ ਮੁਕਤ ਹੋ ਗਿਆ। ਮੈਂ ਨਰਕ 'ਚੋਂ ਨਿਕਲ ਗਿਆ ਹਾਂ। ਆਪ ਨੇ ਮੇਰੇ ਤੇ ਮਿਹਰ ਕੀਤੀ ਹੈ। ਕਿਉਂ ਗੁਰੂ ਸਾਹਿਬ ਜੀ ਤਾਂ ਆਪ ਤਾਂ ਪਵਿੱਤਰ ਹੈ। ਉਹ ਹੋਰਨਾਂ ਸਰੀਰਾਂ ਨੂੰ ਪਵਿੱਤਰ ਕਰ ਦਿੰਦੇ ਐ। ਏਡੀ ਸ਼ੋਹ ਹੈ ਗੁਰੂ ਸਾਹਿਬ ਸੱਚੇ ਪਾਤਸ਼ਾਹ ਦੀ। ਸੇਵਨ ਕਰਨ ਵਾਲਿਆਂ ਦੀ ਭਈ ਪਵਿੱਤ ਸਰੀਰ ਸਰੀਰ ਵੀ ਔਗਣਾ ਵੱਲੋਂ ਪਵਿੱਤਰ ਹੋ ਗਏ ਹਨ ਮਨ ਆਨੰਦ ਸਦਾ ਸੁਖ ਪਾਇਆ ਉਹਨਾਂ ਦੇ ਮਨ 'ਚ ਵਾਹਿਗੁਰੂ ਦਾ ਆਨੰਦ ਪ੍ਰਾਪਤ ਹੋ ਗਿਆ ਹੈ ਉਸ ਆਨੰਦ ਸਰੂਪ ਨੂੰ ਪਾ ਕੇ ਸਦਾ ਰਹਿਣ ਵਾਲਾ ਸੁਖ ਆਤਮ ਆਨੰਦ ਪਾ ਲਿਆ ਹੈ ਉਹਨਾਂ ਨੇ ਤੇਤਿਆ ਗਹਿਰ ਗੰਭੀ ਗਹਿਰ ਜੋ ਨਿਰਹਲ ਪਰਮੇਸ਼ਰ ਹੈ ਗੰਭੀਰ ਜੋ ਡੂੰਗਾ ਹੈ ਉਹ ਪਰਮੇਸ਼ੁਰਾ ਤੁੱਲਾ ਸਪਰਸ਼ ਮਿਲ ਗਿਆ ਹੈ ਸੱਚੀ ਸੰਗਤ ਬੈਸਣਾ ਸਾਈ ਸੱਚੀ ਗੁਰਸਿੱਖਾਂ ਦੀ ਸੰਗਤ ਜੇ ਜੋ ਸੱਚ ਦੀ ਕਮਾਈ ਕਰਨ ਵਾਲੇ ਹੈ ਸੱਚੀ ਜੀਵਨ ਵਾਲੀ ਸੰਗਤ ਹੈ ਜਿੰਨਾ ਦੀ ਉਹਨਾਂ ਦੀ ਸੰਗਤ 'ਚ ਬਹਿਣਾ ਕਰਦੇ ਆ ਕੂੜਾ ਰਾਂਗੇ ਪਾਸ ਨਹੀਂ ਬਹਿੰਦੇ ਹਾਂ ਮੈਂ ਸੱਚ ਨਾਮ ਮਨ ਧੀ ਸੱਚੇ ਪਾਤਸ਼ਾਹ ਦਾ ਨਾਮ ਜਪਦੇ ਹੈ ਮਨ ਨੂੰ ਵਿਸ਼ਿਆਂ 'ਚ ਨਹੀਂ ਜਾਣ ਦਿੰਦੇ ਤੇ ਹਿਰਦੇ ਨਾਲ ਮਨ ਨੂੰ ਪਕੜ ਲਿਆ ਨੀ ਸੇਖ ਮਨ ਕੀਆ ਤੀਰਾ ਇਸ ਪ੍ਰਕਾਰ ਮਸਾ ਮਸਾ ਇਸ ਮਨ ਨੂੰ ਸਮਝਾਸਨ ਲਾ ਕੇ ਜਿਵੇਂ ਅੜੀ ਵਾਲੇ ਘੋੜੇ ਨੂੰ ਵਿਸ਼ਕਾਰ ਵਿਸ਼ਕਾਰ ਕੇ ਚਾਲ ਪਾਈਦਾ ਇਸ ਪ੍ਰਕਾਰ ਮਨ ਨੂੰ ਠਹਿਕਦਾ ਦੇ ਸ਼ਹਿਦ ਕਰ ਲਿਆ ਜਿਹੜਾ ਵਿਸ਼ਿਆਂ ਵਾਲ ਨੂੰ ਰਿਆ ਪਸ਼ੂ ਨੂੰ ਦੌੜਿਆ ਰਹਿੰਦਾ ਸੀ ਮਾਨ ਰੇ ਸਤਗੁਰ ਸੇਵ ਨ ਸੰਗ ਹੀ ਮੇਰੇ ਪਿਆਰੇ ਮਨੋ ਸਤਗੁਰੂ ਸੱਚੇ ਪਾਤਸ਼ਾਹ ਦੀ ਸੇਵਾ ਕਰਿਆ ਕਰ ਸ਼ੰਕਾ ਤੋਂ ਰਹਿ ਤੋ ਕਿ ਗੁਰੂ ਸਾਹਿਬ ਦੀ ਸੇਵਾ ਕਰਨ ਵੇ ਸੰਗਿਆਨਾ ਕਰ ਜਿਲਾਹੀ ਨ ਮਹਾਰਾ ਨੂੰ ਕਿਹਾ ਸੀ ਅਮਰੂ ਨਾ ਥਾਵਾਂ ਹੋਣੇ ਸਤਗੁਰੂ ਮਹਾਰਾ ਸਾਹਿਬ ਨੇ ਕਿਹਾ ਤੂੰ ਕਮਲੀ ਹੈ ਸਾਡੇ ਦਾ ਨੂੰ ਸਾਹਮਣੇ ਜੇ ਸਤਿਗੁਰੂ ਹੈ ਉਦੋਂ ਹੀ ਜੁਲਾਹੀ ਕਹਲੀ ਹੋ ਗਈ ਫਿਰ ਗੁਰੂ ਅਮਰਦਾਸ ਸਾਹਿਬ ਸੱਕੇ ਪਾਦਸ਼ਾਹਾਂ ਨੂੰ ਜਾ ਕੇ ਇਸ਼ਨਾਨ ਕਰਾਇਆ ਸੰਗੂ ਅੰਗਦ ਸਾਹਿਬ ਦਾ ਜਦੋਂ ਇਸ਼ਨਾਨ ਕਰਕੇ ਮਹਾਰਾ ਬੈਠੇ ਸਮਾਧੀ 'ਚ ਸਵੇਰੇ ਮਹਾਰਾ ਨੂੰ ਗੁਰੂ ਅਮਰਦਾਸ ਜੀ ਨੂੰ ਬੁਲਾ ਕੇ ਆ ਪੁਰਖਾ ਤੁਹਾਨੂੰ ਕੋਈ ਕੀ ਕਹਿੰਦਾ ਸੀ ਮਹਾਰਾ ਮੈਨੂੰ ਕੀ ਕਹਿਣਾ ਸੀ ਉਸ ਵੇਲੇ ਜੁਲਾਹਾ ਆਇਆ ਜੁਲਾਹੀ ਨਿਆਣਿਆਂ ਨੂੰ ਪਾੜ-ਪਾੜ ਕੇ ਖਾਈ ਜਾਵੇ ਆਪਦੇ ਸਰੀਰ ਤੇ ਬੁਰਕੀਆਂ ਵੱਡੇ ਕਵਲੀ ਹੋਈ ਜਦੋਂ ਗੁਰੂ ਅੰਗਦ ਸਾਹਿਬ ਦੇ ਦਰਸ਼ਨ ਕੀਤੇ ਫਿਰ ਰਾਜੀ ਹੋ ਗਈ ਫੇ ਮਾਰਾ ਕਹਿਣ ਲੱਗੇ ਭਾਈ ਇਹ ਗੁਰੂ ਕਾ ਥਾਂ ਹੋ ਗਿਆ ਹੈ ਇੱਥੇ ਗੁਰੂ ਅੰਗੁਰ ਅਮਰਦਾਸ ਜੀ ਲਈ ਆਉਂਦੇ ਗਾਗਰ ਇਹ ਕੀਲੇ ਨਾਲ ਅੜ ਕੇ ਤੁਹਾਡੀ ਕੁਮੜ ਦੇ ਵਿੱਚ ਡਿੱਗ ਪੈ ਸਨ ਇਹ ਖੱਡੀ ਸਾਹਿਬ ਇਹ ਸਾਡਾ ਜੋਤੀ ਜੋ ਸਮਾਉਣ ਵਾਲਾ ਸਥਾਨ ਹੋਵੇਗਾ ਤੁਹਾਨੂੰ ਅਸੀਂ ਜਿੰਨੇ ਪੈਸੇ ਮੰਗੋ ਦੇ ਦਿੰਨੇ ਆ ਇੱਥੇ ਖੰਡੂਰ ਸਾਹਿਬ ਨਾ ਬਸੋ ਸੁਣ ਕੇ ਜਿਲਾਹਨ ਮਹਾਰਾਜ ਦਾ ਹੁਕਮ ਮੰਨ ਕੇ ਜਿੰਨੇ ਸਤਗੁਰੂ ਜੀ ਨੇ ਪੈਸੇ ਉਹਨਾਂ ਨੂੰ ਮਨ ਪਾਉਂਦੇ ਮੰਗੇ ਦੇ ਤੇ ਉਹ ਹੁਣ ਤੱਕ ਉਹ ਜਲਾਹੇ ਪਿੱਛੇ ਜੇ ਆਏ ਸਨ ਉਹਨਾਂ ਨੇ ਉੱਥੇ ਪਾਣੀ ਨਹੀਂ ਪੀਤਾ ਕਹਿੰਦੇ ਗੁਰੂ ਸਾਹਿਬ ਦਾ ਸਾਨੂੰ ਹੁਕਮ ਨਹੀਂ ਇਸ ਪਿੰਡ ਦਾ ਪਾਣੀ ਪੀਣ ਦਾ ਜੇ ਪੀਤਾ ਫੇਰ ਨਾ ਕਮਲੇ ਹੋ ਜੀਏ ਇੰਨਾ ਭੈ ਕਰਦੇ ਹੁਣ ਸਾਧ ਸੰਗਤ ਜੀ ਇਸ ਪ੍ਰਕਾਰ ਗੁਰੂ ਮਹਾਰਾਜ ਸਾਹਿਬ ਸਕੇ ਪਾਤਸ਼ਾਹ ਜੀ ਮੰਨ ਲੈ ਸਤਗੁਰ ਸੇਵ ਨਿਸੰਗਤ ਸਤਗੁਰੂ ਸਾਹਿਬ ਦੀ ਸੇਵਾ ਕਰਨਗੇ ਕੋਈ ਨਿਥਾਵਾਂ ਕਹੀ ਜਾਏ ਕੁਝ ਕਹੀ ਜਾਏ ਸ਼ੰਕਾ ਤੋਂ ਰਹਿ ਤੋ ਕਿ ਸੇਵਾ ਕਰੇ ਮਨਾ ਸਤਗੁਰ ਸੇਵਿਆ ਹਰ ਮਨ ਵਸੈ ਸਤਗੁਰੂ ਸਾਹਿਬ ਦੀ ਸੇਵਾ ਕਰਕੇ ਵਾਹਿਗੁਰੂ ਮਨ ਚ ਵਸ ਜਾਂਦਾ ਹੈ ਲੱਗਾ ਨਾ ਮੈਲ ਪਤੰਗ ਫਿਰ ਉਹਨਾਂ ਦੇ ਪਤੰਗ ਸਰੀਰ ਨੂੰ ਮੈਲ ਨਹੀਂ ਲੱਗਦੀ ਅਤੇ ਪਤੰਗ ਸਰੀਰ ਦੇ ਮਾਨ ਦੀ ਮੈਲ ਨਹੀਂ ਲੱਗਦੀ ਪਤੰਗ ਨਾ ਕੋਦਲਾ ਮਾਤਰ ਮੈਲ ਨਹੀਂ ਲੱਗਦੀ ਪਤੰਗ ਸੂਰਜ ਵਾਂਗੂ ਚਮਕੀਲੇ ਜੀਵਨ ਵਾਲੇ ਹੋ ਜਾਂਦੇ ਆ ਮੈਲ ਨਹੀਂ ਉਕਾਈ ਲੱਗਦੀ ਹੈ ਬਹਾਉ ਸੱਚਾ ਸਾਉਦ ਪਾਤੂ ਉਪਜ ਸੱਚੇ ਜਿਸ ਸਾਉਦੇ ਸ਼ਬਦ ਦੀ ਕਮਾਈ ਕਰਨੇ ਕਰਕੇ ਪਰਮੇਸ਼ਰ ਪਤੀ ਦੀ ਪ੍ਰਾਪਤੀ ਦਾ ਗਿਆਨ ਪੈਦਾ ਹੁੰਦਾ ਹੈ ਪਤੀਸ਼ਟਾ ਉਹ ਵੀ ਦੀਏ ਪ੍ਰਗਟ ਹੁੰਦੀ ਹੈ ਸੱਚੇ ਸੱਚਾ ਨਾਮ ਸੱਚੇ ਪੁਰਸ਼ ਹਨ ਉਹ ਜਿਹੜੇ ਸੱਚੇ ਪਾਤਸ਼ਾਹ ਦਾ ਨਾਮ ਜਪਦੇ ਹਾਂ ਮੈਂ ਜਿੰਨੀ ਹौं ਮੈਂ ਮਾਰ ਪਛਾਣਿਆ ਜਿਨ੍ਹਾਂ ਨੇ ਦੇਹ ਦੀ ਹੰਕਤਾ ਨੂੰ ਮਾਰ ਕੇ ਵਾਹਿਗੁਰੂ ਦੇ ਸਰੂਪ ਨੂੰ ਕਸ਼ਾਨ ਲਿਆ ਹੈ ਜੋਤੀ ਸਰੂਪ ਹौं ਤੈਨੂੰ ਬਲਿਹਾਰ ਹੈ ਜਾਂ ਉਹਨਾਂ ਤੋਂ ਅਸੀਂ ਮਾਰੇ ਕਹਿੰਦੇ ਬਲਿਹਾਰ ਕੁਰਬਾਨ ਜਾਂਦੇ ਹਾਂ ਮਨਮੁਖ ਸੱਚ ਨਾ ਜਾਣ ਜਿਹੜੇ ਮਨਮੁਖ ਲੋਕ ਆ ਉਹ ਸੱਚੇ ਨਾਮ ਨੂੰ ਕਈ ਨਹੀਂ ਜਾਣਦੇ ਤੈਨ ਠਾ ਉਹ ਤਾਂ ਕੂੜ ਬੋਲ-ਬੋਲ ਕੇ ਖਾਂਦੇ ਹਾਂ ਮੈਂ ਤਿੰਨ ਥੌਰ ਨਾ ਕਤ ਹੂੰ ਥਾ ਉਹਨਾਂ ਨੂੰ ਨਾਮ ਦਰਗਾਹ ਜਿ ਥਾ ਹੈ ਨਾ ਕਿਤੇ ਸਾਧ ਸੰਗਤ ਜੀ ਮਨੁੱਖਾ ਜਾਨ ਨੂੰ ਫੇਰ ਮਿਲਦਾ ਹੈ ਨਾ ਸਾਧ ਸੰਗਤ ਵਿੱਚ ਉਹਨਾਂ ਨੂੰ ਖਾਓ ਹੈ ਫਿਰ ਉਹ ਕਿਤੇ ਵੀ ਥਾਉ ਨਹੀਂ ਲੋਕ ਪ੍ਰਲੋਕ ਵਿੱਚ ਇਹਦੀਆਂ ਜੁਨਾ ਚ ਬਿਸਟਾਰੇ ਕੀੜੇ ਬਣਦੇ ਹਨ ਸੱਚ ਖਾਣਾ ਸੱਚ ਪਹਿਨਣਾ ਸੱਚੇ ਨਾਮ ਦਾ ਜਿਹੜਾ ਸਰਵਣ ਕਰਨਾ ਹੈ ਇਹੋ ਹੀ ਖੁਰਾਕ ਖਾਣੀ ਚਾਹੀਦੀ ਹੈ ਸੱਚੇ ਨਾਮ ਦਾ ਜਿਹੜਾ ਮੰਨਣ ਕਰਨਾ ਹੈ ਇਹ ਪਹਿਨਣਾ ਚਾਹੀਦਾ ਹੈ ਪੈਨਣਾ ਰੱਖ ਪਦ ਪਰਮੇਸ਼ਰ ਫਿਰ ਨਾਗੇ ਨਾਹੀ ਥੀਵਣਾ ਖਾਵਣਾ ਜਨਮ ਅਗਾਵੇ ਸੰਤੋਖ ਸਦਾ ਤਰਪੀਵਣਾ ਸੰਤੋਖ ਦੀ ਖੁਰਾਕ ਹੈ ਅਤੇ ਪਹਿਨਣਾ ਇੰਜ ਪਰਮੇਸ਼ਰ ਪਾਤ ਰੱਖੇ ਬੇਸਵਾ ਦੇ ਥੋੜੇ ਲੀਦੇ ਚੰਗੇ ਹੁੰਦੇ ਆ ਉਹ ਕੋਈ ਉਹ ਪਤਿਬਰਤਾ ਸੋਣੋ ਬਣ ਚੱਲੀਆਂ ਇਸ ਕਰਕੇ ਪਰਮੇਸ਼ਰ ਦੇ ਨਾਮ ਦਾ ਜਿਹੜਾ ਮੰਨਣ ਕਰਨਾ ਇਹੋ ਪਹਿਨਣਾ ਚੰਗਾ ਹੈ ਸੱਚੇ ਨਾਮ ਦਾ ਜੇ ਸਰਵਣ ਕਰਨਾ ਇਹੋ ਖਾਣਾ ਚੰਗਾ ਹੈ ਸੱਚੇ ਹੀ ਵਿੱਚ ਵਾਸ ਸੱਚੇ ਪਰਮੇਸ਼ਰ ਵਿੱਚ ਹੀ ਚਿੱਤ ਦਾ ਵਾਸਾ ਹੋਣਾ ਚਾਹੀਦਾ ਹੈ ਸਦਾ ਸੱਚਾ ਸਲਾਹਣਾ ਸਦਾ ਸੱਚਾ ਆਕਾਲ ਪੁਰਖਾ ਉਹਦੀ ਸਿਫਤ ਕਰਨਾ ਕਰੀਏ ਸੱਚੇ ਸ਼ਬਦ ਨਿਵਾਸ ਸੱਚੇ ਗੁਰਾਂ ਦੇ ਸ਼ਬਦ ਕਰਕੇ ਉਸ ਵਾਹਿਗੁਰੂ 'ਚ ਨਿਵਾਸ ਹੁੰਦਾ ਟਿਕਾਹ ਹੁੰਦਾ ਚਿੱਤ ਦਾ ਸਭ ਆਤਮ ਆਰਾਮ ਪਛਾਣਿਆ ਸਾਰਿਆਂ ਦੀ ਬ੍ਰਹਮ ਆਤਮਾ ਆਰਾਮ ਹੈ ਜਿਨ੍ਹਾਂ ਨੂੰ ਪਛਾਣ ਲਿਆ ਹੈ ਗੁਰਮਤੀ ਨਿਜ ਘਰਵਾ ਉਹਨਾਂ ਦਾ ਗੁਰਮਤੀਆਂ ਦਾ ਸਰੂਪ ਰੂਪੀ ਕਰਜ ਵਾਸਾ ਹੋਇਆ ਹੈ ਸੱਚ ਵੇਖਣ ਸੱਚ ਬੋਲਣਾ ਉਹ ਸੱਚੇ ਨੂੰ ਦੇਖਦੇ ਆ ਜਿੱਤਰ ਜਿੱਤਰ ਮਨੋ ਜਾਤੀ ਤਤ ਬ੍ਰਹਮ ਵਿਸ਼ਟਾਤੀ ਜਿੱਤਰ ਜਾਉ ਤਦ ਵੀਠੇ ਪਹਿਲਾ ਜਿੱਦਰ ਦੇਖਦੇ ਆ ਸੱਚੇ ਨੂੰ ਦੇਖਦੇ ਆ ਤੇ ਸੱਚੇ ਦੇ ਨਾਮ ਨੂੰ ਬੋਲਦੇ ਹਨ ਤਨ ਮਨ ਸੱਚਾ ਹੋ ਉਹਨਾਂ ਦੇ ਤਨ ਮਨ ਵਿੱਚ ਸੱਚਾ ਪ੍ਰਗਟ ਹੋ ਗਿਆ ਮਹਾਰਾਜ ਸਾਹਿਬ ਜੀ ਸਾਧ ਸੰਗਤ ਜੀ ਜਿਸ ਬੁਹਾਰੇ ਵਿੱਚੋਂ ਜਲ ਨਿਕਲੇ ਉੱਥੋਂ ਸਾਰੇ ਲੋਕ ਲਾਭ ਠਾਉਂਦੇ ਐ ਕਿਉਂ ਜਿਹਨਾਂ ਤਨਮਨ ਚ ਸੱਚਾ ਵਸਿਆ ਹੋਇਆ ਓਦੇ ਕਰਕੇ ਸੰਕਾਂ ਦੀ ਹਾਲ ਹੁੰਦੀਆਂ ਹਨ ਸੱਚੀ ਸਾਖੀ ਉਪਦੇਸ਼ ਸੱਚ ਉਹਨਾਂ ਦੀ ਸਿੱਖਿਆ ਵੀ ਸੱਚੀ ਹੈ ਜਿਹੜਾ ਸਿੱਖਾਂ ਨੂੰ ਉਪਦੇਸ਼ ਦਿੰਦੇ ਉਹ ਵੀ ਉਪਦੇਸ਼ ਵੀ ਸੱਚਾ ਹੈ ਸੱਚਾ ਸਾਖੀ ਰੂਪ ਜੋ ਪਰਮੇਸ਼ਵਰ ਹੈ ਉਹਦੀ ਸਿੱਖਿਆ ਜਿਹੜੀ ਸੱਚੀ ਗੁਰਾਂ ਨੇ ਦਿੱਤੀ ਹੈ ਸਰਬਾਨਾ ਉਪਦੇਸ਼ ਜਿਹੜਾ ਰਹਿਤ ਰੱਖਣੀ ਸਾਤ ਸੂਰਤ ਰੱਖਣੀ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨਾ ਧਰਮ ਦੀ ਕਿਰਤ ਕਰਕੇ ਵੰਡ ਕੇ ਖਾਣਾ ਨਾਮ ਜਪਣਾ ਇਹ ਉਪਦੇਸ਼ ਵੀ ਸਤਿਗੁਰਾਂ ਦਾ ਸੱਚਾ ਹੈ ਸੱਚੇ ਸੱਚੀ ਸੋਏ ਜਿਹੜੇ ਸੱਚੇ ਨਾਮ ਦਾ ਸਰਵਣ ਕਰਦੇ ਆ ਸੱਚੇ ਨਾਮ ਦਾ ਮੰਨਣ ਕਰਦੇ ਆ ਉਹ ਸੱਚੇ ਪੁਰਖਾਂ ਦੀ ਸੱਚੀ ਸੋਭਾ ਹੈ ਕੂੜਿਆਂ ਦੀ ਝੂਠੀ ਸੋਭਾ ਹੈ ਜਿੰਨੀ ਸੱਚ ਵਿਚਾਰਿਆ ਜਿਹਨਾਂ ਨੂੰ ਸੱਚੇ ਨਾਮ ਨੂੰ ਮਹਾਰਾਜ ਨੂੰ ਭੁਲਾ ਦਿੱਤਾ ਹੈ ਤੇ ਦੁਖੀਏ ਚੱਲੇ ਰੋ ਉਹ ਤਾਂ ਇਸ ਲੋਕ 'ਚ ਵੀ ਦੁਖੀ ਰਹਿੰਦੇ ਹਨ ਉਹਨਾਂ ਨੂੰ ਅਤਿਅੰਤ ਤਕਲੀਫ ਰਹਿੰਦੀ ਹੈ ਕੋਈ ਈਰਖਾ ਕਰਵਾ ਕੋਈ ਮਾਣ ਕਰਵਾ ਹੈ ਕੋਈ ਆਪੋਜੀ ਝਗੜਾ ਪਿਆ ਰਹਿੰਦਾ ਹੈ ਇਸ ਪ੍ਰਕਾਰ ਹੈ ਉਹਨਾਂ ਐਸ ਦੁਖੀ ਦੁਨੀਆ 'ਚ ਵੀ ਦੁਖੀ ਰਹਿੰਦੇ ਹਨ ਅੱਗੇ ਸੇ ਦੁਖੀਏ ਚੱਲੇ ਰੋ ਉਹ ਦੁਖੀ ਹੋ ਕੇ ਰੋ ਕੇ ਅੰਤ ਨੂੰ ਜਮਾਂ ਦੇ ਵਸ ਹੋ ਕੇ ਚੱਲੇ ਪ੍ਰਲੋਕ ਨੂੰ ਸਤਿਗੁਰ ਜਿਨੀ ਨਾ ਸੇਵਿ ਜਿਨ੍ਹਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਗੁਰੂ ਅੰਗਦ ਸਾਹਿਬ ਜੀ ਦਾ ਸੇਵਨ ਭਜਨ ਨਹੀਂ ਕੀਤਾ ਹੈ ਠੇ ਕਿਤ ਆਏ ਸੰਸਾਰ ਉਹ ਭਾਈ ਕਿਸ ਵਾਅ ਤੇ ਦੁਨੀਆ 'ਚ ਆਏ ਸੀ ਨਿਸਫਲੀ ਆਏ ਹਨੇ ਉਹਨਾਂ ਨੇ ਕੋਈ ਲਾਭ ਤਾਂ ਖਟਿਆ ਨਹੀਂ ਮਨੁੱਖਾਂ ਜਨ ਨੂੰ ਧਾਰ ਕੇ ਜਮਦਰ ਬੱਧੇ ਮਾਰੀ ਐਸੇ ਪੁਰਖ ਜਮਾਂ ਦੇ ਦਰਵਾਜੇ 'ਚ ਬੰਨ੍ਹ ਕਰਕੇ ਕੁੱਟ ਕੇ ਕੈਦੀ ਨੂੰ ਜੇ ਕੁੱਟ ਕੇ ਪਹਿਲਾਂ ਬੰਨ ਲਿਜੇ ਮੁਸ਼ਕਾਂ ਦੇ ਰੀ ਫੇ ਚੰਗੀ ਕੁੱਟ ਪੈਂਦੀ ਐ ਉਹ ਜਮਾਂ ਦੇ ਦਰ 'ਚ ਉਹ ਗੁਣਾ ਰੂਪੀ ਰੱਸਿਆਂ ਦੇ ਨਾਲ ਬੰਨੇ ਹੋਏ ਮਾਰੇ ਜਾਂਦੇ ਹਨ ਪੂਕ ਨਾ ਸੁਣੈ ਪੂਕਾਰ ਜੇ ਦਾ ਚੋਰ ਆਇਆ ਉਹਦੇ 'ਚ ਜਦੋਂ ਕੁੱਟ ਪਵੇ ਉਹਨਾਂ ਦੀਆਂ ਕੂਕਾਂ ਨਹੀਂ ਕੋਈ ਸੁਣਦਾ ਪੁਕਾਰ ਨਹੀਂ ਕੋਈ ਸੁਣਦਾ ਕਹਿੰਦੇ ਪੈਣਗੇ ਉਹੇ ਨੇ ਇਸ ਤਰ੍ਹਾਂ ਦੋਸ਼ੀ ਆਦਮੀ ਜਿਹੜੇ ਕੁਕਰਮੀ ਆ ਫੜੇ ਜਾਣ ਉਹਦੀ ਕੂਕ ਮਾਰ ਕੇ ਜਿੰਨ ਪਚਾਦੇ ਚਾਂਗੀ ਮਾਰਦੇ ਹੁੰਦੇ ਆ ਪੁਕਾਰ ਫਰਿਆਦ ਕਰਦੇ ਆ ਅਖੜ ਬੋਲ ਕੇ ਵੀ ਆ ਸਾਡੀ ਫਰਿਆਦ ਆ ਇਉਂ ਨਾ ਉਹਨਾਂ ਦੀ ਕੋਈ ਕੂਕ ਸੁਣਦਾ ਹੈ ਨਾ ਕੋਈ ਫਰਿਆਦ ਸੁਣਦਾ ਐਸ ਲੋਕ ਚ ਵੀ ਕੋਈ ਕੂਕ ਨਹੀਂ ਸੁਣਦਾ ਪਰ ਲੋਕ ਜੀ ਵੀ ਉਹਨਾਂ ਦੀ ਪੁਕਾਰ ਫਰਿਆਦ ਨਹੀਂ ਸੁਣਦਾ ਬਿਰਥਾ ਜਨਮ ਗਵਾਇ ਉਹਨਾਂ ਨੌਬ ਦਾ ਜਨਮ ਬਿਰਥੀ ਭਾਈ ਗਵਾ ਲਿਆ ਸੀ ਪੁਰਖਾਂ ਨੇ ਮਰ ਜੰਮਹਿ ਵਾਰ ਵਾਰ ਉਹ ਜਾਂਦੇ ਰਹਿੰਦੇ ਵਾਰ ਵਾਰ ਵਾਰੀ ਵਾਰੀ ਆਉਂਦੇ ਜਾਂਦੇ ਰਹਿੰਦੇ 84 ਲੱਖ ਦੇ ਗੇਰੇ ਵਿੱਚ ਇਹੋ ਜਗ ਜਲਤਾ ਦੇਖ ਕੇ ਇਹ ਸਾਰਾ ਸੰਸਾਰ ਭਾਈ ਸੜਦਾ ਹੋਇਆ ਵੇਖ ਕੇ ਤ੍ਰਿਸ਼ਨਾ ਦੀ ਅੱਗ 'ਚ ਕਾਲ ਦੀ ਅੱਗ 'ਚ ਈਰਖਾ ਦੀ ਅੱਗ 'ਚ ਕ੍ਰੋਧ ਦੀ ਅੱਗ ਵਿੱਚ ਇਹ ਸਾਰਾ ਸਰਦਾ ਸੰਸਾਰ ਵੇਖ ਕੇ ਮਾਇਆ ਦੀ ਅੰਗ ਚ ਭੱਜ ਪਏ ਸਤਿਗੁਰ ਸਰਣਾ ਤਨੋ ਗੁਰਸਿੱਖ ਹੈ ਜਿਹੜੇ ਭੱਜ ਕਰਕੇ ਜਿਵੇਂ ਕੋਈ ਆਦਮੀ ਸ਼ੇਰ ਦੇ ਮੂੰਹੋਂ ਵੱਜ ਜਾਵੇ ਜਿਵੇਂ ਅੱਗ ਵਿੱਚੋਂ ਵੱਜ ਜਾਵੇ ਇਸ ਪ੍ਰਕਾਰ ਭੱਜ ਕੇ ਗੁਰੂ ਸਾਹਿਬ ਦੀ ਸ਼ਰਨ ਪੈ ਗਏ ਜਿਹੜੇ ਸਤਿਗੁਰਾਂ ਦੀ ਸਤਿਗੁਰ ਸੱਚ ਦੇਢਾ ਆ ਸਤਿਗੁਰੂ ਸਾਹਿਬ ਨੂੰ ਤੇ ਕਿਰਪਾ ਕਰਕੇ ਸੱਚਾ ਨਾਮ ਦਿੜਕਰਾਤਾ ਗੁਰਨਾਨਕ ਦਾ ਨਾਮ ਦਿੜਾਇਆ ਭੰਨਨ ਕਰਨ ਸਵਰੱਥ ਸਚਾਨ ਆਂਜਨੰਦ ਦਿਰੜ ਹੋ ਗਿਆ ਚੰਗੀ ਤਰ੍ਹਾਂ ਵਸ ਗਿਆ ਹੈ ਸਦਾ ਸੱਚ ਸੰਜਮ ਰਹਿਣਾ ਉਹ ਸਦਾ ਭਾਈ ਸੱਚ ਬੋਲਦੇ ਐ ਤੇ ਸੱਚ ਤੋਂ ਬਿਨਾ ਝੂਠ ਬੋਲਣ ਵਾਲੋ ਸੰਜਮ ਨਿਜਮ ਰੱਖਦੇ ਕਿ ਅਸੀਂ ਝੂਠ ਨਹੀਂ ਬੋਲਣਾ ਸਦਾ ਸੰਜਮ ਸਾਧਨ ਵਿੱਚ ਰਹਿੰਦੇ ਹਾਂ ਜਿਵੇਂ ਸੰਜਮ ਖੱਟੇ ਮਿੱਠੇ ਦਾ ਪਰਹੇਜ਼ ਰੱਖਣਾ ਪੈਂਦਾ ਰੋਗੀ ਨੂੰ ਤਾਂ ਹੀ ਉਹ ਰਾਜੀ ਹੁੰਦਾ ਹੈ ਏਵੇਂ ਸੰਜਮ ਵਿੱਚ ਰਹਿਣਾ ਸੱਚ ਬੋਲਣ ਤੋਂ ਬਿਨਾਂ ਕੂੜ ਨਹੀਂ ਬੋਲਣਾ ਹਮੇਸ਼ਾ ਲਈ ਸੰਜਮ ਇੰਦਰੀਆਂ ਦੇ ਦਮਨ ਕਰਨ ਤੇ ਰੋਕ ਕਰਕੇ ਵਿਸ਼ਿਆਂ ਵੱਲੋਂ ਸੰਜਮ ਦੇ ਵਿੱਚ ਰਹਿਣਾ ਹੈ ਕਦੇ ਕੂੜ aeration ਪੁਰਖਾਂ ਦੀ ਸੰਗਤ ਨਹੀਂ ਕਰਨੀ ਕੂੜ ਬੋਲ ਮਰਦਾਰ ਖਾਏ ਅਵਰੀ ਨੂੰ ਸਮਝਾਵਣ ਜਾਏ ਐਸੇ ਪੁਰਖਾਂ ਵੱਲੋਂ ਸੰਜਮੀ ਰਹਿਣਾ ਹੈ ਉਹਨਾਂ ਵੱਲੋਂ ਪਰਹੇਜ਼ ਰੱਖਣਾ ਹੈ ਸਤਿਗੁਰੂ ਸੱਚਾ ਹੈ ਗੋਹਿთა ਸਤਿਗੁਰੂ ਸਾਹਿਬ ਤਾਂ ਭਾਈ ਸੱਚੇ ਪਾਤਸ਼ਾਹ ਜੀ ਜਹਾਜ਼ ਹਨ ਗਿਆਨ ਦੇ ਸ਼ਬਦ ਦੇ ਭਵਜਲ ਤਰਨ ਸਤਿਗੁਰੂ ਸਾਹਿਬ ਜੀ ਸ਼ਬਦ ਰੂਪੀ ਅਨਕੂਲੀ ਹਵਾ ਦੇ ਕੇ ਅੱਗੇ ਜਿਹੜੇ ਜਹਾਜ਼ ਹੁੰਦੇ ਸੀ ਉਹ ਸਾਲ ਸੁਣੀ ਜੀ ਚਾਦਰਾਂ ਬਣੀਆਂ ਜਾਂਦੇ ਸੀ ਕਿ ਜਿਸ ਪਾਸੇ ਹਵਾ ਉਹ ਉਸ ਪਾਸੇ ਨੂੰ ਜਹਾਜ਼ ਚੱਲ ਪੈਂਦੇ ਸੀ ਉਹਦੋਂ ਅਨਕੂਲੀ ਹਵਾ ਜਿਸ ਪਾਸੇ ਦੀ ਹੋਵੇ ਉਸ ਪਾਸੇ ਉਹਨੂੰ ਜਹਾਜ਼ ਦੇ ਬਸਤਰ ਬੰਦ ਦਿੰਦੇ ਸੀ ਹੁਣ ਸਟੀਮਾਂ ਵਾਲੇ ਜਹਾਜ਼ ਇਹਦੇ ਚਾ ਟਿਕਟਰੀ ਲੋੜ ਗੁਰੂ ਸਾਹਿਬ ਦੇ ਸ਼ਬਦ ਨੂੰ ਵੀ ਟਿਕਟ ਕਰਕੇ ਸੰਸਾਰ ਸਮੁੰਦਰ ਤੋਂ ਤਰਨਾ ਹੈ ਲਖ 84 ਹੀ ਫਿਰਦੇ ਰਹੇ 84 ਲਖ ਜੁਨਾ ਜੀ ਫਿਰਦੇ ਰਹੇ ਹਨ ਬਿਨ ਸਤਿਗੁਰ ਮੁਕਤ ਨਾ ਹੋਈ ਸਤਿਗੁਰੂ ਸਾਹਿਬ ਤੋਂ ਬਗੈਰ ਕਿਸੇ ਦੀ ਮੁਕਤ ਹੁਣ ਤੱਕ ਹੋਈ ਹੀ ਨਹੀਂ ਨਾ ਹੁਣ ਹੁੰਦੀ ਆ ਨਾ ਅੱਗੇ ਨੂੰ ਹੋਵੇਗੀ ਪੜ ਪੜ ਪੰਡਤ ਮੋਨੀ ਥੱਕੇ ਪੜ ਪੜ ਕੇ ਜਿਹੜੇ ਵਿਦਵਾਨ ਸੀ ਵੇਦਾਂ ਨੂੰ ਸ਼ਾਸਤਰਾ ਨੂੰ ਪੁਰਾਣਾ ਨੂੰ ਸਿਮਰਤੀਆਂ ਨੂੰ ਪੰਡਤ ਲੋਕ ਥੱਕ ਗਏ ਮੋਨੀ ਬੋਲਣਾ ਹੀ ਨਹੀਂ ਬੁਲ ਘਟ ਕੇ ਰੱਖਣੇ ਆ ਮੋਨ ਧਾਰ ਕੇ ਥੱਕ ਗਏ ਸਲੇਟਾਂ ਕਾਲੀਆਂ ਕਰ ਦੁੰਦੇ ਆ ਕਾਗਜ਼ ਕਾਲੇ ਕਰ ਦੁੰਦੇ ਆ ਸੈਨਤਾ ਕਰ ਕਰਕੇ ਕਹਿੰਦੇ ਆ ਮੇਰੇ ਦਿਲ ਦੇ ਵਿੱਚ ਮਸਿਆ ਹੋਇਆ ਇਹਦੇ ਗਲਗਲ ਕੀ ਹੈ ਐਂ ਸੈਨਤਾ ਕਰ ਕਰਕੇ ਮੋਨੀ ਮਰ ਗਏ ਥੱਕ ਗਏ ਦੂਜੇ ਭਾਇ ਪਤ ਖੋਈ ਉਹ ਦਵਾਦ ਭਾਵ ਵਿੱਚ ਉਹਨਾਂ ਦਾ ਇੱਜ਼ਤ ਵੀ ਗਵਾ ਲਈ ਹੈ ਦੂਜੀਆਂ ਚੀਜ਼ਾਂ 'ਚ ਪ੍ਰੇਮ ਹੈ ਦਵਾਦ ਭਾਜ ਲੱਗਿਆ ਹੋਇਆਂ ਨੇ ਸਤਿਗੁਰੂ ਸਾਬਦ ਸੁਣਾਇਆ ਸਤਿਗੁਰੂ ਸਾਹਿਬ ਨੇ ਅੰਮ੍ਰਿਤ ਰੂਪ ਸ਼ਬਦ ਉਪਦੇਸ਼ ਸੁਣਾਇਆ ਹੈ ਬਿਨ ਸੱਚੇ ਅਵਰ ਨਾ ਕੋ ਸਤਿਗੁਰੂ ਨੇ ਦੱਸਿਆ ਕਿ ਸੱਚੇ ਪਾਰਸਾ ਤੋਂ ਬਗੈਰ ਅਵਰਸਤਾਨ ਚ ਹੋਰ ਕੋਈ ਨਹੀਂ ਇਹ ਜਿਸਮਕਤ ਪਾਰਸ ਦੇ ਨਾਲ ਜਦੋਂ ਸਾਧ ਸੰਗਤ ਜੀ ਅਰਧਾਂਤਾਂ ਸੁਹਾਵ ਜੇ ਸਾਰੀਆਂ ਸੋਹਰੇ ਦੇ ਦਿੰਦੀਆਂ ਅੱਥੇ ਤਾਂਤਾਂ ਸੋਹਰੇ ਹੋ ਜਾਂਦੀਆਂ ਐਵੇਂ ਚਾਰੇ ਵਰਨ ਚਾਰੇ ਮਜਬ ਹਨ ਸਾਰਿਆਂ ਚ ਵਾਹਿਗੁਰੂ ਦੀ ਜੋਤ ਤੋਂ ਬਿਨਾਂ ਕੋਈ ਨਹੀਂ ਐਸਾ ਪਾਰਸ ਕਲਾ ਸ਼ਬਦ ਦੀ ਵਰਦੀ ਆਂਦੇ ਜਦੋਂ ਕਮਾਈ ਕਰੀਏ ਸੱਚੇ ਪਾਤਸ਼ਾਹ ਹੀ ਅੰਦਰ ਪ੍ਰਗਟ ਹੋਏ ਆਉਂਦੇ ਆ ਸੱਚੇ ਤੋਂ ਬਗਾਰ ਹੋਰ ਕੋਈ ਨਹੀਂ ਹੈ ਜੋ ਸੱਚਾ ਲਾਏ ਸੇ ਸੱਚ ਲੱਗੇ ਜਿਹੜੇ ਗੁਰੂ ਸਾਹਿਬ ਸੱਚੇ ਨਾਮ ਚ ਲਾਏ ਆ ਉਹ ਸੱਚੇ ਦੇ ਸਿਮਰਨ ਵਿੱਚ ਲੱਗੇ ਹਨ ਨਿਤ ਸੱਚੀ ਕਾਰ ਕਰੰ ਉਹ ਨਿੱਤ ਵਰਤੀ ਸਤਿਆਈ ਵਾਲੀ ਕਾਰ ਕਰਦੇ ਆਪ ਜੱਜਦੇ ਹੋਰ ਉਹਨਾਂ ਨੂੰ ਜਿਪਾਉਂਦੇ ਹਨ ਇਨ੍ਹਾਂ ਨਿਜ ਘਰ ਵਾਸਾ ਪਾਇਆ ਉਹਨਾਂ ਗੁਰਮਖਾਂ ਨੇ ਆਪਣਾ ਸਰੂਪ ਰੂਪੀ ਘਰ ਹੈ ਜਿਹੜਾ ਜਿਸ ਵਿੱਚ ਜੰਮਣ ਮੰਨਾ ਕੁਛ ਜਨਮਾ ਨਹੀਂ ਕੁਛ ਮਰਿਆ ਆਪਨ ਚਲਦਾ ਆਪ ਹੀ ਕਰੈ ਐਸਾ ਘਰ ਹੈ ਕੌਣ ਉਹਨੂੰ ਗੁਰਬੰਧ ਦਿਖਾਇਆ ਮਰਤਾ ਜਾਂਦਾ ਨਦਰ ਨਾ ਆਇਆ ਜਿੱਥੇ ਮਰਨਾ ਤੇ ਜੰਮਣਾ ਹੈ ਹੀ ਨਹੀਂ ਐਸਾ ਘਰ ਗੁਰੂ ਸਾਹਿਬ ਨੇ ਬਖਸ਼ਿਆ ਹੈ ਜਿਸ ਬਾਬਤ ਮਾਰਨ ਕੇ ਸੋ ਘਰ ਗੁਰੂ ਨਾਨਕ ਉਹ ਦਿਆ ਹਰ ਖਾਂ ਅਨੰਦ ਸੋਗ ਨਹੀਂ ਪੀਆ ਜਿੱਥੇ ਖੁਸ਼ੀਆਂ ਹੀ ਬਿਆੰਤ ਹੈ ਸੋਗ ਪੈਦਾ ਹੀ ਨਹੀਂ ਹੋਇਆ ਉਹ ਘਰ ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਬਖਸ਼ਿਆ ਹੈ ਉਸ ਘਰ ਵਿੱਚ ਜੰਮਣ ਮਰਨ ਤੋਂ ਰਹਿਤ ਹੋ ਕਰਕੇ ਜਿੱਥੇ ਨਾਨਕ ਬੱਧਾ ਕਰਦਾ ਜਿੱਥੇ ਮਿਰਤ ਨਾ ਜਨਮ ਜਰਾ ਨਾ ਮੌਤ ਹੈ ਨਾ ਜਨਮ ਹੈ ਨਾ ਬਡੇਪਾ ਹੈ ਨਾ ਬਾਲਕਪੁਣਾ ਹੈ ਐਸੀ ਅਵਸਥਾ ਜਿੱਥੇ ਹੈ ਉਹ ਸਤਿਗੁਰੂ ਸਾਹਿਬ ਨੇ ਬਖਸ਼ਿਆ ਹੈ ਜੋ ਸੱਚਾ ਲਾਇ ਸੇ ਸੱਚ ਲੱਗੇ ਨਿਤ ਸੱਚੀ ਕਾਰ ਕਰਨ ਸੱਚੀ ਭਗਤੀ ਰੂਪਕਾਰ ਉਹ ਕਮਾਉਂਦੇ ਹਨ ਸਤਿਗੁਰੂ ਸਾਹਬ ਸੁਣਾਇ ਕਿੰਨਾ ਅਨੇਜ ਘਰ ਵਾਸਾ ਪਾਇਆ ਉਹਨਾਂ ਦੇ ਸਰੂਪ ਰੂਪੀ ਘਰ ਚ ਵਾਸਾ ਪਾ ਲਿਆ ਹੈ ਇਹ ਨਿਜ ਘਰ ਹੈ ਜੋ ਪਰਮੇਸ਼ਰ ਦਾ ਸਰੂਪ ਹੈ ਜਿਹਨੂੰ ਕਾਲ ਰੂਪੀ ਮੀਂਹ ਨਹੀਂ ਪਾ ਸਕਦਾ ਐਸਾ ਅਨਾਸੀ ਹੈ ਜਿਸਨੂੰ ਪਾ ਕਾਲ ਨਹੀਂ ਡੋਬ ਸਕ ਪਾਣੀ ਨਹੀਂ ਡੋਬ ਸਕਦਾ ਅਗਨੀ ਸਾੜ ਸਕਦੀ ਐਸਾ ਸਰੂਪ ਰੂਪੀ ਘਰ ਪਾ ਲਿਆ ਸੱਚੇ ਮਹਿਲ ਰਹਿਣ ਸੱਚੇ ਮਹੱਲ ਸਰੂਪ ਵਿੱਚ ਸੱਚਖੰਡ ਵਿੱਚ ਉਹ ਰਹਿੰਦੇ ਹਨ ਸੱਚੇ ਮਹਲ ਤੁਰੀਆ ਬਦ ਸਤਸਰੂਪ ਵਿੱਚ ਰਹਿੰਦੇ ਹਨ ਨਾਨਕ ਭਗਤ ਸੁਖੀਏ ਸਦਾ ਸਤਗੁਰੂ ਜੀ ਕਹਿੰਦੇ ਨੇ ਜਿਹੜੇ ਭਗਤੀ ਕਰਨ ਵਾਲੇ ਮਹਾਪੁਰਖ ਹੈ ਉਹ ਸਦਾ ਭਾਈ ਆਤਮਨੰਦ ਨੂੰ ਪਾ ਕੇ ਇਸ ਲੋਕ 'ਚ ਵੀ ਸੁਖੀ ਹੈ ਪ੍ਰਲੋਕ 'ਚ ਵੀ ਸੁਹੇਲੇ ਹਨ ਸੱਚਾ ਨਾਮ ਰਚਨ ਜਿਹੜੇ ਭਾਈ ਸੱਚੇ ਅਕਾਲ ਪੁਰਖ ਦੇ ਨਾਮ 'ਚ ਰਚ ਜਾਂਦੇ ਆ ਉਹਨਾਂ ਦੀ ਇਹ ਅਵਸਥਾ ਹੁੰਦੀ ਹੈ ਸਾਧ ਸੰਗਤ ਜੀ ਇਸ ਕਰਕੇ ਆਪਣੇ ਜੀਵਨ ਨੂੰ ਉੱਚਾ ਕਰਨ ਵਾਸਤੇ ਮਹਾਰਤ ਸੱਚੇ ਨਾਮ ਵਿੱਚ ਰਚਣਾ ਚਾਹੀਦਾ ਹੈ ਕਿ ਜੇ ਸਦਾ ਸੁਖੀ ਚਾਹੁਣੇ ਹੈ ਕੰਗਰੂ ਸਾਹਿਬ ਦੇ ਉਪਦੇਸ਼ ਨੂੰ ਕਮਾ ਕੇ ਅੰਮ੍ਰਿਤ ਨਾਮ ਨੂੰ ਕਮਾ ਕੇ ਆਪਣੇ ਜੀਵਨ ਨੂੰ ਸੁਚੱਜਾ ਕਰਕੇ ਆਪਣੇ ਔਗਣਾਂ ਨੂੰ ਧੋ ਕੇ ਗੁਨਾ ਦੇ ਰੂਪੀ ਪਾਣੀ ਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਦੀ ਸ਼ਰਨ ਲਈਏ ਗੁਰੂ ਸਾਹਿਬ ਦਾ ਸਦਾ ਬਖਸ਼ਣ ਮਿਰਦ ਹੈ ਮਾਰਾ ਪਿਛਲੇ ਔਗਣ ਬਖਸ਼ਲੇ ਪਰ ਅੱਗੇ ਮਾਰਗ ਪਾਵੈ ਇਹ ਸਤਿਗੁਰੂ ਦਾ ਮਿਰਦ ਹੈ ਮਾਰਾ ਪਿਛਲੇ ਗੁਨਾਹ ਬਖਸ਼ ਕੇ ਅੱਗੇ ਵਾਸਤੇ ਰਸਤੇ ਪਾ ਲੈਂਦੇ ਹੈ ਪਰ ਜਿਹੜਾ ਫੇਰ ਗੁਨਾਹ ਕਰੇ ਉਹ ਆਦਮੀ ਜਿਹੜਾ ਹੁੰਦਾ ਹੈ ਉਹ ਠੱਗੀ ਵਾਲਾ ਹੁੰਦਾ ਹੈ ਉਹ ਗੁਣ ਨਾ ਫੇਰ ਵੀ ਕਰੇ ਅਤੇ ਪਿਛਲੇ ਉਹਗਣਾ ਨੂੰ ਗੁਰੂ ਸਾਹਿਬ ਬਖਸ਼ ਦਿੰਦੇ ਆ ਅੱਗੇ ਵਾਸਤੇ ਉਹਨੂੰ ਮੁਕਤ ਕਰ ਦਿੰਦੇ ਆ ਇਹ ਸੱਚੇ ਨਾਮ ਵਿੱਚ ਰਚਵੇਂ ਕਰਕੇ ਸਦਾ ਸੁਖੀ ਹੋਈਦਾ ਹੈ ਇੱਥੋਂ ਤੱਕ ਤੀਜੇ ਪਾਦਸ਼ਾਹ ਨੂੰ ਪਵਿੱਤਰ ਬਾਣੀ ਵਿਚਾਰੀ ਹੈ ਅਗਲਾ ਸ਼ਬਦ ਵੱਡਾ ਹੈ ਪੰਜਵੇਂ ਪਾਦਸ਼ਾਹ ਦਾ ਇੱਥੇ ਹੀ ਸਮਾਪਤ ਕਰੋ ਇੰਨਾ ਨਿਜ ਘਰ ਵਾਸਾ ਪਾਇ ਸੱਚੇ ਮਹਿਲ ਰਹਿਣ ਨਾਦੁ ਪਾਦੁ ਸੁਖੀਏ ਸਦਾ ਸੱਜੈ ਨਾਮ ਰਚੰ ਵਾਹਿਗੁਰੂ ਕਾ ਖਾਲਸਾ ਵਾਹਿਗੁਰੂ